ਪੰਜ ਰਾਤਾਂ ਮਕਾਨ ਦੇ ਉੱਪਰ ਕੱਟੀਆਂ ਇਹਨਾਂ ਨੇ।
ਤੁਸੀਂ ਹੈਂ 5 ਰਾਤਾਂ ਕੱਟੀਆਂ
ਇਹੋ ਮੁੰਡਾ ਸੀ ਜਿਹਨੇ
ਹਾਂਜੀ, 5 ਰਾਤਾਂ ਕੱਟੀਆਂ ਜੀ।
ਕੋਠੇ ਉੱਪਰ ਹੀ।
ਹਾਂਜੀ, ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ। ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਂ ਕਹਿੰਦਾ ਸਭ ਤੋਂ ਗੰਦਾ ਪ੍ਰਸ਼ਾਸਨ ਆ ਜੀ। ਮਾਤਾ ਜੀ ਸੀਗੇ ਜਾਂ ਹੋਰ ਜਿਹੜੇ ਸੀਗੇ, ਸਾਰੇ ਪੇਸ਼ੈਂਟ ਸੀਗੇ, ਕਿਸੇ ਨੂੰ ਬੀਪੀ ਦੀ ਪ੍ਰੋਬਲਮ, ਕੋਈ ਕੋਈ ਪ੍ਰੋਬਲਮ, ਮਤਲਬ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
5 ਦਿਨ ਛੱਤ ਦੇ ਉੱਤੇ ਰਾਤਾਂ ਕੱਟਦੀਆਂ।
ਹਾਂਜੀ ਜੀ, ਆਪਾਂ ਥੱਲੇ 6-6 7-7 ਫੁੱਟ ਪਾਣੀ ਚੜ੍ਹਿਆ ਸੀਗਾ। ਸਾਡੇ ਜ਼ਿਲ੍ਹੇ ਦੇ ਜਿਹੜੇ ਗੁਰਦਾਸਪੁਰ ਦੇ ਜਾਂ ਦੀਨਾਨਗਰ ਦੇ MLA ਆ, DC ਆ, ਮੈਂ ਕਹਿੰਦਾ ਸਿਰੇ ਦੇ ਗੰਦ ਬੰਦੇ ਆ। ਮੇਰੀ ਤਾਂ ਅਪੀਲ ਆ ਵੀ ਇੱਕ ਆਹ ਨੌਕਰੀ ਆਪਣੀ ਜਿਹੜਾ ਕੰਮ ਆ ਛੱਡ ਕੇ ਤੇ ਕੋਈ ਦਿਹਾੜੀ ਧੱਪਾ ਕਰੋ, ਕਿਉਂਕਿ ਲੋਕਾਂ ਦੀ ਇਹ ਹੈਗੇ ਲੋਕਾਂ ਦੀ ਸੇਵਾ ਦੇ ਲਈ, ਤੇ ਜਦੋਂ ਇਹੋ ਜਿਹੇ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਨਹੀਂ ਕੀਤੀ ਤੇ ਫਿਰ ਇਹਨਾਂ ਤੋਂ ਧਾਰਾਂ ਚੋਣੀਆਂ ਨਾ। ਤੇ ਆਪਾਂ ਇਹ ਵੀ ਕਹਿ ਦਿੰਦੇ ਆ ਵੀ ਅੱਗੇ ਤੋਂ ਕੋਈ MLA, ਕੋਈ ਵੀ ਜਿਹੜਾ ਸਰਕਾਰੀ ਬੰਦਾ ਇੱਧਰ ਵੜਦਾ, ਸੋਚ ਸਮਝ ਕੇ ਵੜੇ। ਪਹਿਲੇ ਨੰਬਰ ਤੇ ਮੈਂ ਖੜਾ ਹੋਊਂਗਾ, ਉਹ ਆਪਣੀ ਜਾਨ ਦਾ ਆਪ ਜ਼ਿੰਮੇਵਾਰ ਹੋਊਗਾ। ਜਿਹਨੂੰ ਭਗਵੰਤਾ ਕਹਿੰਦੇ ਵੀ ਸਿਰੇ ਦਾ ਗੰਦ ਬੰਦਾ, ਉਹ ਵੀ ਕੋਈ ਨਹੀਂ, ਗੱਪਾ ਰੁੜਦਾ ਵਾ, ਐਲਾਨੇ ਸਰਕਾਰ ਆ, ਬਸ ਬੋਲ ਕੇ ਚੱਲ ਜਾਂਦੇ ਆ। ਆਪਾਂ ਉੱਥੇ ਆਪ ਖੁਦ 4 ਰਾਤਾਂ ਉੱਤੇ ਰਹੇ ਆ ਜੀ। ਜੇ ਆਪਣੀ ਜਾਨ ਦੇ ਜਦੋਂ ਸਾਡੀ ਔਖੀ ਬਣੀ ਸੀ ਨਾ ਜਾਨ ਤੇ, ਉਦੋਂ ਜਦੋਂ ਕੋਈ ਨਹੀਂ ਵੜਿਆ ਤੇ ਫਿਰ ਸਾਡੇ ਚੰਗੇ ਟਾਈਮ ਤੇ ਕਿਉਂ ਆਉਂਦੇ ਨੇ?
ਜਦੋਂ ਸਾਡੇ ਤੇ ਵਕਤ ਸੀ ਉਦੋਂ ਆਇਆ ਨਹੀਂ ਤੇ ਹੁਣ ਵੋਟਾਂ ਲੈਣ ਆਇਆ ਤੇ ਹਿਸਾਬ ਲਾ ਲਿਓ।
ਆਪਾਂ ਪੂਰੇ ਤਿਆਰ ਆ, ਸਾਡੇ ਵੀਰ ਨਾਲ ਖੜੇ ਨੇ ਸਾਰੇ। ਆਪਾਂ ਸਿੱਧੀ ਗੱਲ ਕਹਿ ਤੀ ਵੀ ਦਰਿਆ ਨਹੀਂ ਟੱਪਣ ਦੇਣਾ ਆਪਾਂ, ਜੇ ਆਪਾਂ ਮੌਕੇ ਤੇ ਪਿੰਡ ਹੋਈ, ਸਿੱਧੀ ਗੱਲ ਆ ਜੀ।
ਤੇ ਮੁੱਖ ਮੰਤਰੀ ਤੇ ਹੈਲੀਕਾਪਟਰ ਦੇ ਗਏ ਸੀ ਆਪ ਦਾ।
ਉਹ ਮੇਰੇ ਤੋਂ ਵੀਡੀਓ ਵੀ ਪਈ ਆ, ਉਹ ਮੇਰੇ ਕੋਲ ਬਾਈ ਰਿਟਰਨ ਵੀ ਪਿਆ, ਜਿਹੜੀ ਵੀਡੀਓ ਪਿੱਛੇ ਜੀ ਹੁਣ ਇੱਕ ਨੋਟ ਵਾਇਰਲ ਹੋਇਆ ਵਾ ਵੀ ਜਿਹੜਾ ਉਹ ਹੈਲੀਕਾਪਟਰ ਉਹਨਾਂ ਦਾ, ਉਹ ਸਿਰਫ 25 ਕੁ ਮਿੰਟ ਇੱਥੇ ਉੱਡਿਆ ਵਾ, ਕਿਸੇ ਨੂੰ ਰੈਸਕਿਊ ਨਹੀਂ ਕੀਤਾ।
ਹਾਂ, ਆਹ ਮੋਟਰਸਾਈਕਲ ਨੂੰ ਐ ਪੰਨਿਆ ਕਾਹਤੋਂ ਬਾਈ?
ਬੰਨਿਆ ਸਰ, ਇਹ ਪਟੋਂਦਾ ਨਹੀਂ ਸੀ ਤੇ ਰਾਹ ਹੀ ਬੜਾ ਖਰਾਬ ਆ, ਸੜਕ ਬੜੀ ਟੁੱਟੀ ਦੀ ਆ, ਫੜ ਕੇ ਲਿਆਂਦਾ, ਖਿੱਚ ਕੇ ਲਿਆ ਕੇ ਆਏ ਆ।
ਖੁੱਭ ਗਿਆ ਸੀ ਇਹ,
ਖੁੱਬੇ ਦੇ 5-5 ਫੁੱਟ ਮਿੱਟੀ ਜਿਹੜੀ ਦੇ ਤੇ ਰੇਤਾ ਜਿਹੜੇ ਦੇ।
ਉੱਤੇ ਚੜ ਗਿਆ।
ਕਈਆਂ ਨਾਲ ਪੁੱਟਿਆ।
ਕਿੰਨੇ ਪਿੰਡ ਆ ਅੱਗੇ?
7 ਪਿੰਡ।
7 ਪਿੰਡ ਆ।
ਹਾਂਜੀ।
ਤੇ ਪਾਣੀ ਉਤਰ ਗਿਆ ਹੁਣ ਇੱਥੇ?
ਪਾਣੀ ਦੇ ਉਤਰਿਆ, ਹਾਲ ਬਹੁਤ ਮਾੜਾ ਲੋਕਾਂ ਦਾ।
ਅੱਛਾ ਜੀ, ਕੀ ਸਥਿਤੀ ਆ ਹੁਣ ਉੱਥੇ?
ਹਾਂਜੀ। ਸਥਿਤੀ ਆ ਵੀ ਪਾਣੀ ਘੱਟ ਜੇ, ਲੋਕਾਂ ਨੂੰ ਸਹੂਲਤ ਮਿਲੇ। ਮਸ਼ੂਆ ਇੱਥੇ ਅਗਰਬੋਰਡ ਆਏ ਆ ਕਾਏ, ਲੋਕਾਂ ਨੂੰ ਲੰਘਣ ਦਾ ਸੁੱਖ ਹੋ ਜੇ। ਹੁਣ 7 8 8 ਦਿਨ ਹੋ ਗਏ ਬੇੜੀ ਨਹੀਂ ਪੈਣ ਡਈ ਦਰਿਆ 'ਚ, ਬੇੜੀ ਨਹੀਂ ਪਈ, 8 ਦਿਨ ਹੋ ਗਏ।
ਹਾਂ, ਅਜੇ ਤੱਕ ਬੇੜੀ ਨਹੀਂ ਪਈ।
ਪਰਸੋਂ ਪੂਰੇ ਇੱਕ ਪਿਆ, ਉਹ 'ਚ ਥੋੜ੍ਹੀਆਂ ਸਵਾਰੀਆਂ ਆਈਆਂ ਬਹਿ ਕੇ ਬਸ।
ਸੰਪਰਕ ਟੁੱਟਿਆ ਬਾਈ ਇੱਕ ਵਾਰੀ।
ਮਾਰਗ ਤਾਂ ਟੁੱਟਿਆ 20 ਸਾਲ ਤੋਂ, ਕਈ ਚਿਰ ਤੋਂ ਟੁੱਟਿਆ ਸਮਾਂ ਤੇ ਹੁਣ ਕੀ ਕਰ ਸਕਦਾ ਬੰਦਾ।
ਹੁਣ ਤੁਸੀਂ ਮੋਟਰਸਾਈਕਲ ਖਿੱਚ ਕੇ ਲੈ ਕੇ ਆਏ ਹੋ ਹੈਂ?
ਹੁਣ ਖਿੱਚ ਕੇ ਲੈ ਕੇ ਆਏ ਮੋਟਰਸਾਈਕਲ, ਦੇਖੋ ਤੁਹਾਡੇ ਸਾਹਮਣੇ ਹੀ ਹੈ।
ਪੰਜ ਛੇ ਜਣੇ ਗਏ ਦੇ ਸੀ ਮੋਟਰਸਾਈਕਲ ਬਿਨਾਂ ਪੁੱਟਿਆ ਤੋਂ।
5-6 ਜਣੇ ਲੱਗੇ।
ਹੋਰ ਕਿੰਨੇ ਮੋਟਰਸਾਈਕਲ?
ਉੱਥੇ ਮੋਟਰ ਘੱਟ ਘੱਟ 10 15।
ਦਰਜਨ ਤੋਂ ਵੱਧ,
10-15 ਵਿੱਚ ਸਕੂਟਰ ਮੋਟਰਸਾਈਕਲ ਇੱਥੇ ਨੇੜੇ ਹੀ ਆ,
ਹਾਂਜੀ, ਵਿੱਚ ਸਕੂਟਰ ਮੋਟਰਸਾਈਕਲ, ਪਿੱਛੇ ਮੋਟਰਸਾਈਕਲ। ਹਾਂ, ਸਾਹਮਣੇ ਨਾਲ ਹੀ ਆ, ਬੂਟਿਆਂ ਦੇ ਨਾਲ ਹੀ ਹੈ।
ਬੂਟਿਆਂ ਦੇ ਨਾਲ ਹੀ ਆ,
ਹਾਂਜੀ
500 ਮੀਟਰ ਦੂਰ ਇੱਥੋਂ।
500 ਮੀਟਰ ਦੂਰ।
ਹਾਂਜੀ,
ਹਾਂਜੀ ਹਾਂਜੀ।
ਇਹ ਇਕੱਠੇ ਕਿਵੇਂ ਹੋ ਗਏ ਸਾਰੇ? ਮੈਂ ਤੁਸੀਂ ਕਹਿੰਦੇ
ਮਤਲਬ ਜਿਹੜੇ ਪਾਰ ਲੋਕੀ ਜਾਂਦੇ ਫਿਰ ਇੱਧਰ ਲਾ ਜਾਂਦੇ ਆ ਨਾ, ਮਤਲਬ ਵੀ ਆਪਣੇ ਨੁਕਸਾਨ ਨਾ ਹੋਵੇ ਵੀ ਕਿਉਂਕਿ ਸੌਖੇ ਲੰਘੇ ਜਾਣ।
ਠੀਕ ਹੈ,
ਪਰ ਪਾਣੀ ਆਉਣ ਕਾਰਨ ਜਿਹੜਾ ਵੀ ਫਿਰ ਇਕੱਠੇ ਹੋ ਗਈ, ਪਾਣੀ ਬਹੁਤ ਚੜ੍ਹ ਗਿਆ ਸੀਗਾ, ਘੱਟੋ ਘੱਟ 4-4 5-5 ਫੁੱਟ ਰੇਤਾ ਉੱਤੇ ਜਿਹੜਾ ਚੜ੍ਹਿਆ ਸੀ ਇਹਨਾਂ ਦੇ।
ਉੱਤੇ ਚੜਿਆ ਆ।
ਹਾਂਜੀ,
ਜਿਵੇਂ ਹੁਣ ਰੇਤਾ ਇੱਧਰ ਵੀ ਚੜ ਗਿਆ, ਕਮਾਦਾਂ 'ਚ ਵੀ ਚੜ ਗਿਆ, ਇਹ ਤਾਂ
ਇਹ ਨੁਕਸਾਨ ਹੋ ਗਿਆ ਹੁਣ ਤੇ।
ਇਹ ਵੀ ਨੁਕਸਾਨ ਹੀ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵੀ।
ਨੁਕਸਾਨ ਹੀ ਹੋ ਗਿਆ।
ਹਾਂਜੀ।
ਇਹ ਸਭ ਤੋਂ ਪਹਿਲਾਂ ਇੱਧਰ ਹੀ ਆਇਆ ਸੀ ਪਾਣੀ?
ਹਾਂ, ਸਭ ਤੋਂ ਪਹਿਲਾਂ ਇੱਧਰ ਹੀ ਆਇਆ ਸੀ।
ਇੱਧਰ ਹੀ ਆਇਆ।
ਹਾਂਜੀ।
ਠੀਕ। ਜਦੋਂ ਪਾਣੀ ਆਉਂਦਾ ਫਿਰ ਤੁਹਾਡਾ ਪੂਰਾ ਸੰਪਰਕ ਟੁੱਟ ਜਾਂਦਾ।
ਪੂਰਾ ਪੂਰਾ ਟੁੱਟ ਗਿਆ, ਸੰਪਰਕ ਟੁੱਟ ਜਾਂਦਾ ਗਾ। ਕੋਠਿਆਂ ਤੇ ਰਾਤ ਕੱਟਣ ਡਿਆ ਬਹਿ ਬਹਿ ਕੇ ਅਸੀਂ।
ਹਾਂਜੀ,
ਇਹ ਸਮਾਨ ਲੱਭਣਾ ਪੈਣਾ, ਕੱਢਣਾ ਪੈਣਾ।
ਪੂਰਾ ਲੱਭਣੇ ਪੈਣਾ, ਕੱਢਣੇ ਪੈਣਾ ਘਰਾਂ 'ਚ ਜਾ ਕੇ ਪਾਰ, ਪਿੰਡੋਂ ਜਾ ਕੇ ਪਾਰੋਂ।
ਇਸੇ ਮੁੰਡੇ ਦੀ ਵੀਡੀਓ ਵਾਇਰਲ ਹੋਈ ਨਾ ਜਿਹੜੀ ਪੂਰੇ ਪੰਜਾਬ 'ਚ ਹੋਈ ਜਿਹੜੀ, ਇਹ ਸੱਤ ਜਾਣੇ ਸੀ ਇੱਕੋ ਘਰ ਦੇ ਬੰਦੇ ਜਿਹੜੇ ਜੀ ਸੀ, ਉਹ ਕੋਠੇ ਉੱਪਰ ਮਕਾਨ ਦੇ ਉੱਪਰ ਹੀ ਜਿਹੜਾ ਰਾਤ ਪੰਜ ਰਾਤਾਂ ਮਕਾਨ ਦੇ ਉੱਪਰ ਉਹਨਾਂ ਕੱਟੀਆਂ ਇਹਨਾਂ ਨੇ।
ਤੁਸੀਂ ਹੈਂ 5 ਰਾਤਾਂ ਕੱਟੀਆਂ
ਇਹੋ ਮੁੰਡਾ ਸੀ ਜਿਹਨੇ ਮੁੰਡਾ
ਹਾਂਜੀ, 5 ਰਾਤਾਂ ਕੱਟੀਆਂ ਜੀ।
ਕੋਠੇ ਉੱਪਰ ਹੀ?
ਹਾਂਜੀ, ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ। ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਂ ਕਹਿੰਦਾ ਸਭ ਤੋਂ ਗੰਦਾ ਪ੍ਰਸ਼ਾਸਨ ਆ ਜੀ।
ਅੱਛਾ ਜੀ।
ਆਪਣੇ ਉੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਪਠਾਨਕੋਟ ਦੇ 2 ਪਿੰਡ ਪੈਂਦੇ ਆ, ਲਸਿਆਣ ਤੇ ਝੁੰਬਰ, ਉਹਨਾਂ ਨੂੰ ਹਰ ਫੈਸਿਲਿਟੀ ਦਿੱਤੀ।
ਹਾਂ
ਸਾਡੇ ਕੰਡਕਟਰ 'ਚ ਵੀ ਸੀਗੇ ਉਹ, ਪਰ ਉਹਨਾਂ ਨੂੰ ਆਪਾਂ ਕਿਹਾ ਵੀ ਸਾਡੀ ਵੀ ਹੈਲਪ ਕਰੋ। ਉਹਨਾਂ ਨੇ ਇਹ ਕਿਹਾ ਵੀ ਸਾਨੂੰ ਜਿਹੜਾ ਆ ਗੁਰਦਾਸਪੁਰ ਜ਼ਿਲ੍ਹੇ ਦਾ ਆਰਡਰ ਨਹੀਂ ਹੈਗਾ।
ਹਾਂ
ਸਾਡੇ ਜ਼ਿਲ੍ਹੇ ਦੇ ਜਿਹੜੇ ਗੁਰਦਾਸਪੁਰ ਦੇ ਜਾਂ ਦੀਨਾਨਗਰ ਦੇ MLA ਆ, DC ਆ, ਮੈਂ ਕਹਿੰਦਾ ਸਿਰੇ ਦੇ ਗੰਦ ਬੰਦੇ ਆ।
ਹੂੰ।
ਮੇਰੀ ਤਾਂ ਅਪੀਲ ਆ ਵੀ ਇੱਕ ਆਹ ਨੌਕਰੀ ਆਪਣੀ ਜਿਹੜਾ ਕੰਮ ਆ ਛੱਡ ਕੇ ਤੇ ਕੋਈ ਦਿਹਾੜੀ ਧੱਪਾ ਕਰੋ, ਕਿਉਂਕਿ ਲੋਕਾਂ ਦੀ ਇਹ ਹੈਗੇ ਲੋਕਾਂ ਦੀ ਸੇਵਾ ਦੇ ਲਈ। ਤੇ ਜਦੋਂ ਇਹੋ ਜਿਹੇ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਨਹੀਂ ਕੀਤੀ ਤੇ ਫਿਰ ਇਹਨਾਂ ਤੋਂ ਧਾਰਾਂ ਚੋਣੀਆਂ ਇਹਨਾਂ ਤੋਂ।
ਤੇ ਮੁੱਖ ਮੰਤਰੀ ਤਾਂ ਹੈਲੀਕਾਪਟਰ ਦੇ ਗਏ ਸੀ ਆਪਦਾ।
ਉਹ ਮੇਰੇ ਤੋਂ ਵੀਡੀਓ ਵੀ ਪਈ ਆ, ਉਹ ਮੇਰੇ ਕੋਲ ਬਾਈ ਰਿਟਰਨ ਵੀ ਪਿਆ ਜਿਹੜੀ ਵੀਡੀਓ ਪਿੱਛੇ ਜੀ ਹੁਣ ਇੱਕ ਨੋਟ ਵਾਇਰਲ ਹੋਇਆ ਵਾ ਵੀ ਜਿਹੜਾ ਉਹ ਹੈਲੀਕਾਪਟਰ ਉਹਨਾਂ ਦਾ ਉਹ ਸਿਰਫ 25 ਕੁ ਮਿੰਟ ਇੱਥੇ ਉੱਡਿਆ ਵਾ, ਕਿਸੇ ਨੂੰ ਰੈਸਕਿਊ ਨਹੀਂ ਕੀਤਾ।
ਹਾਂ
ਡੇਰੇ ਬਾਬੇ ਨਾਨਕ ਉਹ 25 ਕੁ ਮਿੰਟ ਉੱਡਿਆ ਤੇ ਫਿਰ ਜਿਹੜਾ ਉਹ ਫਗਵਾੜੇ ਵਾਲੀ ਸਾਈਡ ਜਕੜ ਉਸ ਪਾਸੇ ਚਲਾ ਗਿਆ।
ਹੂੰ।
ਤੇ ਭਗਵੰਤ ਮਾਨ ਸਾਹਿਬ ਜਿਹੜੇ ਨੇ, ਜਿਹਨੂੰ ਭਗਵੰਤਾ ਕਹਿੰਦੇ ਵੀ ਸਿਰੇ ਦਾ ਗੰਦ ਬੰਦਾ, ਉਹ ਵੀ ਕੋਈ ਨਹੀਂ, ਗੱਪਾ ਰੋੜਦਾ ਵਾ, ਐਲਾਨੇ ਸਰਕਾਰ ਆ, ਬਸ ਬੋਲ ਕੇ ਚੱਲ ਜਾਂਦੇ ਆ। ਆਪਾਂ ਉੱਥੇ ਆਪ ਖੁਦ 4 ਰਾਤਾਂ ਉੱਤੇ ਰਹੇ ਆ ਜੀ।
4 ਰਾਤਾਂ ਬਿਨਾਂ ਕਿਸੇ ਸਰਕਾਰੀ ਮਦਦ ਤੋਂ।
ਕਿਸੇ ਨਹੀਂ ਕੋਈ ਆਪਾਂ ਲੋਕੇਸ਼ਨ ਪਤਾ ਨਹੀਂ ਕਿੰਨੀ ਕੁ ਆਪਣੀ ਭੇਜੀ ਆ। ਸਾਡੇ ਵੀਰ ਸਾਡੇ ਖੜੇ ਨੇ, ਇਹਨਾਂ ਨੂੰ ਆਪਾਂ ਲੋਕੇਸ਼ਨਾਂ ਸੈਂਡ ਕੀਤੀਆਂ ਵੀ ਇਹ ਵੀ ਆਪਣੀ ਪੂਰੀ ਦੌੜ ਕਰਦੇ ਰਹੇ ਜਿਹੜੇ ਇੱਧਰ ਸੀਗੇ। ਇਹਨਾਂ ਨੂੰ ਕਹਿ ਦੇਣਾ ਵੀ ਆਪਾਂ ਕੋਈ ਨਹੀਂ ਤੁਹਾਡਾ ਜਹਾਜ਼ ਭੇਜ ਰਹੇ ਆ, ਪਰ ਉੱਥੇ ਕੋਈ ਮਦਦ ਨਹੀਂ ਪੁੱਜੀ।
ਹਾਂ ਹਾਂ
ਰਾਸ਼ਨ ਪਾਣੀ ਜਿਹੜਾ ਸਾਡੇ ਕੋਲ ਸੀਮਿਤ ਸੀਗਾ, ਫਿਰ ਇਹ ਜਿਹੜੇ ਸੀ ਤੁਹਾਡੇ ਤੋਂ ਥੋੜ੍ਹੀ ਦੂਰ ਸੀਗੇ, ਫਿਰ ਇਹਨਾਂ ਨੇ ਚਲੋ ਆਪਣਾ ਜਿਹੜਾ ਰਾਸ਼ਨ ਸਾਨੂੰ ਸਪੋਰਟ ਕੀਤੀ ਸਾਡੀ ਬਹੁਤੀ।
ਹਾਂ ਹੂੰ
ਪਰ ਜੇ ਆਪਾਂ ਕਹਿ ਦਈਏ ਸਾਡੇ ਨਾਲ ਸਾਡੇ ਮਾਤਾ ਜੀ ਸੀਗੇ ਜਾਂ ਹੋਰ ਜਿਹੜੇ ਸੀਗੇ ਸਾਰੇ ਪੇਸ਼ੈਂਟ ਸੀਗੇ, ਕਿਸੇ ਨੂੰ BP ਦੀ ਪ੍ਰੋਬਲਮ, ਕੋਈ ਪ੍ਰੋਬਲਮ, ਮਤਲਬ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਹੂੰ। 5 ਦਿਨ ਛੱਤ ਦੇ ਉੱਤੇ ਰਾਤਾਂ ਕੱਟਦੀਆਂ
ਹਾਂਜੀ ਜੀ, ਆਪਾਂ ਥੱਲੇ 6-6 7-7 ਫੁੱਟ ਪਾਣੀ ਚੜਿਆ ਸੀਗਾ।
ਤੇ ਡਰ ਵੀ ਹੁੰਦਾ ਥੱਲੇ ਪਾਣੀ ਉੱਪਰ।
ਡਰ ਜੀ ਪੂਰਾ, ਇਹ ਤਾਂ ਰੱਬ ਦੇ ਰੱਖੇ ਬਚੇ ਆ ਜੀ, ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ।
ਹਾਂ
ਵੈਸੇ ਵੀ ਜਿਹੜੀ ਇਹ ਸਰਕਾਰ ਤੋਂ ਕੋਈ ਆਸ ਨਹੀਂ ਆ, ਆਪਣੀਆਂ ਜਿੰਨੀ ਸਿੱਖ ਕਮਿਊਨਿਟੀ ਆ ਜਾਂ ਲੋਕਲ ਸਰਵਿਸ ਜਿਹੜੀ ਆ ਉਹਨਾਂ ਨੇ ਕੀਤੀ, ਉਹ ਵੀ ਇਸ ਪਾਸੇ, ਕਿਉਂਕਿ ਇੱਧਰ ਜਿਹੜੀ ਆ ਕੋਈ ਲੋਕਲ ਸਰਵਿਸ ਨਹੀਂ ਜਾ ਸਕਦੀ।
ਹਾਂ
ਦਰਿਆ ਪੈਂਦਾ ਏ, ਦਰਿਆ ਦੇ ਵਿੱਚ ਮਸ਼ੂਆ ਜਿਹੜੀ ਵੀਡੀਓ ਨਹੀਂ ਜਾ ਸਕਦੀ, ਤੇ ਜਿਹੜੀ ਆ ਏਅਰ ਸਰਵਿਸ ਜਾਏਗੀ, ਹੈਲੀਕਾਪਟਰ ਜਿਹੜੇ ਨੇ ਹੈਲੀ, ਪਰ ਉਹ ਵੀ ਸਰਕਾਰ ਨੇ ਕਰਨਾ, ਉਹ ਤਾਂ ਸਰਕਾਰ ਨੇ ਕੋਈ ਹਜੇ ਮਦਦ ਨਹੀਂ ਕੀਤੀ।
ਹੂੰ ਹੂੰ ਹਾਂ
ਆਪਾਂ ਖੁਦ ਦੱਸ ਰਹੇ ਹਾਂ ਵੀ 4 ਰਾਤਾਂ ਕੱਟੀਆਂ ਨੇ ਉੱਪਰ, ਸਾਨੂੰ ਪਤਾ ਵੀ ਕੀ ਬੀਤਦੀ ਸੀ। ਉਹ ਆਪਾਂ ਕਹਿ ਲਈ ਵੀ ਦੂਜਾ ਹੀ ਜਨਮ ਹੈ, ਰੱਬ ਦੇ ਰੱਖੇ ਬਚੇ ਆ, ਸਰਕਾਰ ਤੋਂ ਕੋਈ ਨਹੀਂ ਆ। ਤੇ ਆਪਾਂ ਇਹ ਵੀ ਕਹਿ ਦਿੰਦੇ ਹਾਂ ਵੀ ਅੱਗੇ ਤੋਂ ਕੋਈ MLA, ਕੋਈ ਵੀ ਜਿਹੜਾ ਸਰਕਾਰੀ ਬੰਦਾ ਇੱਧਰ ਵੜਦਾ, ਸੋਚ ਸਮਝ ਕੇ ਵੜੇ। ਪਹਿਲੇ ਨੰਬਰ 'ਤੇ ਮੈਂ ਖੜਾ ਹੋਊਂਗਾ, ਉਹ ਆਪਣੀ ਜਾਨ ਦਾ ਆਪ ਜ਼ਿੰਮੇਵਾਰ ਹੋਊਗਾ। ਆਪਾਂ ਪਹਿਲੀ ਗੱਲ ਕਹਿੰਦੇ ਵੀ ਇਹ ਤਾਂ ਆਪਾਂ ਵੜ ਨਹੀਂ ਦੇਣਾ। ਸਾਡੇ ਲੋਕਾਂ ਨੂੰ ਵੀ ਬੇਨਤੀ ਆ ਵੀ ਏਕਤਾ ਕਰੀਏ, ਯੂਨਿਟੀ ਕਰੀਏ ਆਪਾਂ, ਵੀ ਜਿਹੜਾ ਇਹ ਸਾਡੇ ਲਈ ਮੁਸ਼ਕਲ ਦੇ ਟਾਈਮ ਦੇ ਵਿੱਚ ਨਹੀਂ ਖੜ੍ਹ ਸਕਦੇ ਤੇ ਵੋਟਾਂ ਜਿਹੜੀਆਂ ਲੈਣ ਫਿਰ ਕਿਹੜੇ ਮੂੰਹ ਨਾਲ ਆ ਜਾਂਦੇ ਨੇ।
ਹੂੰ।
ਸਾਡੇ ਵੀ ਕੁਝ ਲੋਕ ਜਿਹੜੇ ਨੇ ਉਹ ਚਲੋ ਜਿਹੜੇ ਆਪਣੀ ਚਮਚਾਗਿਰੀ ਕਰਦੇ ਨੇ, ਸਾਰੇ ਇਕਜੁੱਟ ਹੋਣ, ਕਿਉਂਕਿ ਆਪਾਂ ਜੇ ਆਪਣੀ ਜਾਨ ਦੇ ਜਦੋਂ ਸਾਡੀ ਔਖੀ ਬਣੀ ਸੀ ਨਾ ਜਾਨ ਤੇ, ਉਦੋਂ ਜਦੋਂ ਕੋਈ ਨਹੀਂ ਵੜਿਆ ਤੇ ਫਿਰ ਸਾਡੇ ਚੰਗੇ ਟਾਈਮ ਤੇ ਕਿਉਂ ਆਉਂਦੇ ਨੇ।
ਜਦੋਂ ਸਾਡੇ ਤੇ ਵਕਤ ਸੀ ਉਦੋਂ ਆਇਆ ਨਹੀਂ ਤੇ ਹੁਣ ਵੋਟਾਂ ਲੈਣ ਆਇਆ ਤੇ ਹਿਸਾਬ ਲਾ ਲਿਓ।
ਆਪਾਂ ਪੂਰੇ ਤਿਆਰ ਆ, ਸਾਡੇ ਵੀਰ ਨਾਲ ਖੜੇ ਨੇ ਸਾਰੇ।
ਹਾਂ
ਆਪਾਂ ਸਿੱਧੀ ਗੱਲ ਕਹਿ ਤੀ ਵੀ ਦਰਿਆ ਨਹੀਂ ਟੱਪਣ ਦੇਣਾ ਆਪਾਂ, ਜੇ ਆਪਾਂ ਮੌਕੇ ਤੇ ਪਿੰਡ ਹੋਏ, ਸਿੱਧੀ ਗੱਲ ਆ ਜੀ।
ਹਾਂ
ਉਹ ਆਪਣੇ ਜਾਨ ਦੇ ਆਪ ਜ਼ਿੰਮੇਵਾਰ ਹੋਣਗੇ, ਫੇਰ ਨਾ ਕਹਿਣਾ ਵੀ ਮੰਡ ਦੇ ਲੋਕਾਂ ਨੇ, ਜਿਹੜੇ ਇੱਧਰ ਪਾਰ ਦੇ ਲੋਕਾਂ ਨੇ ਸਾਡਾ ਨੁਕਸਾਨ ਕੀਤਾ ਏ ਜਾਂ ਸਾਨੂੰ ਪਿੰਡ 'ਚ ਵੜਨ ਨਹੀਂ ਦਿੱਤਾ।
ਹੂੰ
ਭਾਵੇਂ ਉਹ MLA ਆ, ਭਾਵੇਂ MP ਆ, ਕੋਈ ਵੀ ਹੋਵੇਗਾ, ਉਹ ਆਪਾਂ ਇੱਧਰ ਵੜਨ ਨਹੀਂ ਦੇਣਾ ਜੀ।
ਇਹ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਆ ਪੁਲ ਬਣਾਉਣ ਦੇ ਇੱਥੇ?
ਬਹੁਤ ਜੀ, ਮੈਂ ਕਹਿੰਦਾ ਜੀ ਐਮਪੀ ਹੋ ਗਿਆ, ਐਮਐਲਏ ਹੋ ਗਏ, ਜਿੰਨੇ ਹੋ ਗਏ ਬਹੁਤ ਵਾਅਦੇ ਕਰਦੇ ਨੇ। ਆਪਾਂ ਪੁਲ ਬੰਨ੍ਹ ਦਿਆਂਗੇ।
ਹਾਂ
18 20 ਸਾਲ ਉਮਰ ਸਾਡੀ ਹੋ ਗਈ ਆ, ਸਾਡੇ ਬਾਪ ਦਾਦੇ ਦੱਸਦੇ ਨੇ ਉਹਨਾਂ ਦੀ ਉਮਰਾਂ ਤੋਂ ਵੀ ਜਿਹੜੇ ਵਾਅਦੇ ਕਰਦੇ ਆ ਰਹੇ ਨੇ, ਤੇ ਅੱਜ ਤੱਕ ਕੋਈ ਪੁਲ ਦੀ ਜਿਹੜੀ ਆ ਸਮੱਸਿਆ ਜਿਹੜੀ ਹੱਲ ਹੀ ਨਹੀਂ ਕੀਤੀ।
ਹਾਂ ਹੂੰ
ਤੇ ਹੁਣ ਮੰਨ ਇੱਥੋਂ
ਤੁਸੀਂ ਕਹਿ ਰਹੇ ਹੋ ਵੀ ਇਹ ਭਗਵੰਤ ਮਾਨ ਹੈਲੀਕਾਪਟਰ ਦੇ ਗਿਆ, ਉਹ ਹੈਲੀਕਾਪਟਰ ਸ਼ਮਸ਼ੇਰ ਵਾਸਤੇ ਘੁੰਮਣ ਵਾਸਤੇ ਆ, ਉਹ ਇੱਥੇ ਪਬਲਿਕ ਵਾਸਤੇ ਨਹੀਂ ਆ।
ਹਾਂ ਹਾਂ,
ਉਹ ਕੱਲਾ ਸ਼ਮਸ਼ੇਰ ਲੈ ਕੇ ਘੁੰਮਣ ਡਿਆ, ਕਿਸੇ ਦੀ ਸਾਰ ਨਹੀਂ ਲਈ ਸ਼ਮਸ਼ੇਰ ਨੇ।
ਹਲਕਾ ਇੰਚਾਰਜ ਹੈ ਉਹ ਝੂਟੇ ਲੈਣ ਵਾਸਤੇ ਉਹਦੇ ਹੈ।
ਹਲਕਾ ਇੰਚਾਰਜ ਕਿਸੇ ਦੀ ਝੂਟੇ, ਉਹਦੇ ਝੂਟੇ ਲੈਣ ਵਾਸਤੇ। ਉਹ ਗੁਰਦੀਪ ਰੰਧਾਵਾ ਕਾਰਨੌਰ ਦੇ ਵਿੱਚ, ਉਧਰ ਡੇਰਾ ਬਾਬਾ ਨਾਨਕ 'ਚ, ਇੱਕ ਉਹਦੇ ਵਾਸਤੇ, ਇੱਕ ਇਹਦੇ ਵਾਸਤੇ, ਇਹ ਦੋਨਾਂ ਵਾਸਤੇ ਉਸ ਦੇ ਗਿਆ ਹੈਲੀਕਾਪਟਰ ਨੂੰ।
ਹਾਂ, ਵੀ ਜਿਹੜੇ ਲੋਕ ਆ ਉਹ ਛੱਤਾਂ ਤੇ ਬੈਠੇ ਰਹਿਣ, ਡੁੱਬਦੇ ਰਹਿਣ, ਮਰਦੇ ਰਹਿਣ, ਦੂਜੇ ਝੂਟੇ ਲਓ।
ਜੋ ਮਰਜ਼ੀ ਹੋ ਜਾਏ ਜੀ।
ਆਪਾਂ ਕਲੀਅਰ ਲੋਕੇਸ਼ਨ ਭੇਜੀ ਸੀਗੀ, ਸਾਡੇ ਅੰਕਲ ਜੀ ਇਹ ਵੀ ਇੱਧਰ ਆ ਗਏ ਸੀਗੇ ਪਹਿਲਾਂ, ਇਹਨਾਂ ਨੂੰ ਆਪਾਂ ਲੋਕੇਸ਼ਨ ਭੇਜੀ ਸਾਰਿਆਂ ਨੂੰ ਵੀ ਆਪਾਂ ਜਿਹੜੇ ਆ ਛੱਤ ਤੇ ਬੈਠੇ ਆ, ਪੀਲੇ ਰੰਗ ਦੇ ਤਰਪਾਲ ਆ, ਗੁਰਦੁਆਰੇ ਦੇ ਬੈਕ ਸਾਈਡ ਤੇ ਆ।
ਹਾਂ
ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 20-25 ਜਣੇ ਸੀਗੇ।
ਹਾਂ
ਇਹਨਾਂ ਨੇ ਬਹੁਤ ਦੌੜ ਕੀਤੀ ਡੀਸੀ, ਕਿਉਂਕਿ ਹੁਣ ਆਪਾਂ ਆਮ ਪਬਲਿਕ ਜਿਹੜੀ ਆ ਪਹੁੰਚ ਹੀ ਕਰ ਸਕਦੀ ਜਾਂ ਕਿ ਰਿਕੁਐਸਟ ਕਰਨੀ ਆ, ਜਿਹੜੀ ਆ ਮਦਦ ਤੇ ਉਹਨਾਂ ਨੇ ਕਰਨੀ ਆ।
ਬਿਲਕੁਲ। ਹਾਂ ਹਾਂ
ਸੋ ਉਹਨਾਂ ਨੇ ਮਤਲਬ ਕੋਈ ਨਠੱਲੀ ਸਰਕਾਰ ਨਿਕਲੀ ਹੈ, ਕੋਈ ਮਦਦ ਨਹੀਂ ਕੀਤੀ। ਇਹ ਰੱਬ ਦੇ ਰੱਖੇ ਬਚੇ ਆ ਜੀ ਆਪਾਂ। ਹਾਂਜੀ,
ਹੂੰ। ਪਹਿਲਾਂ ਤੁਹਾਡੀ ਸੁਰਤ ਦੇ ਵਿੱਚ ਕਦੇ ਅਜਿਹਾ ਹੋਇਆ?
ਚਲੋ ਪਹਿਲਾਂ ਪਾਣੀ ਆਉਂਦੇ ਰਹੇ ਆ, ਬਟ ਇੰਨਾ ਪਾਣੀ ਕਦੀ ਨਹੀਂ। ਆਪਾਂ ਆਪਣੇ ਬਾਪ ਦਾਦੇ ਤੋਂ ਸੁਣਦੇ ਸੀ ਵੀ 88 ਦਾ ਜਿਹੜਾ ਹੜ੍ਹ ਆਇਆ ਸੀਗਾ ਬਹੁਤ ਨੁਕਸਾਨ ਸੀਗਾ।
ਹਾਂ ਹਾਂ
ਤੇ ਹੁਣ ਇਹ ਜਿਹੜਾ ਆਪਾਂ ਜਿਸ ਜਗ੍ਹਾ ਤੇ ਬੈਠੇ ਸੀ ਉੱਥੇ 88 ਦਾ ਪਾਣੀ ਨਹੀਂ ਸੀ ਚੜ੍ਹਿਆ, ਪਰ ਅੱਜ ਉੱਥੇ ਜਿਹੜਾ ਸੀਗਾ ਉਸ ਸਮੇਂ 6-6 7-7 ਫੁੱਟ ਪਾਣੀ ਚੜ੍ਹਿਆ ਸੀਗਾ।
ਹਾਂ
ਆਪਾਂ ਵੀਡੀਓ ਵੀ ਜਿਹੜੀ ਉਹ ਪਾਈ ਸੀਗੀ, ਉਹਦੇ ਵਿੱਚ ਸਾਫ਼ ਦਿਸਦਾ ਵੀ 6 ਫੁੱਟ ਜਾਂ 7 ਫੁੱਟ ਪਾਣੀ ਚੜ੍ਹਿਆ ਆ।
ਹੂੰ ਹੂੰ ਚੜਿਆ ਹੋਇਆ।
ਹਾਂਜੀ, ਤੇ ਥੱਲੇ ਕੋਈ ਪੈਰ ਨਹੀਂ ਸੀ ਪਾ ਸਕਦਾ। ਤੇ ਹੁਣ ਪਤਾ ਵੀ ਨਹੀਂ ਪਾਣੀ ਦੇ ਵਿੱਚ ਕਿਹੜੇ ਖਤਰਨਾਕ ਜਾਨਵਰ ਨੇ।
ਹੂੰ ਬਿਲਕੁਲ, ਡਰ ਵੀ ਲੱਗਦਾ ਸਾਰੇ ਪਾਸੇ, ਡਰ ਹੈ ਵੀ ਘਰ ਵੀ ਪਾਣੀ ਹੈ, ਘਰ ਵੀ ਨਾ ਕੋਈ ਨੁਕਸਾਨ ਹੋ ਜੇ।
ਹਾਂਜੀ, ਤੇ ਮਤਲਬ ਹਾਂਜੀ ਹਾਂਜੀ ਬਿਲਕੁਲ ਜੀ, ਉਹ ਤੇ ਆਪਾਂ ਚਲੋ ਨੁਕਸਾਨ ਜਿਹੜਾ ਹੋਇਆ ਆਪਾਂ ਯਾਨੀ ਕਹਿੰਦੇ ਜਾਨ ਬਚ ਗਈ ਆ, ਪਰ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ।
ਹੂੰ ਹੂੰ
ਤੇ ਆਪਣਾ ਸੋਚ ਸਮਝ ਕੇ ਜਿਹੜਾ ਫਿਰ ਮੰਡ ਦੇ ਵਿੱਚ ਪੈਰ ਪਾਉਣ, ਉਹ ਆਪਾਂ ਪੂਰੇ ਤਿਆਰ ਆ ਜੀ, ਗੁਰੂ ਮਹਾਰਾਜ ਦੀ ਕਿਰਪਾ ਆ, ਖਾਲਸਾ ਤਿਆਰ ਬਰ ਤਿਆਰ ਹੋ ਕੇ ਖੜੇਗਾ ਅੱਗੇ, ਤੇ ਨਾ ਕੋਈ ਇੱਧਰ ਜਾਣ ਦੇਣਾ ਦਿੱਤਾ ਜਾਵੇਗਾ ਜੀ।
ਹੂੰ ਨਾ ਜਾ।
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕੀ ਨਾਮ ਵੀਰੇ ਤੁਹਾਡਾ? ਮਨਦੀਪ।